ਤੋਂ ਜ਼ਿਆਦਾ ਜਿਹੜਾ ਮੈਨੂੰ ਥੋੜ੍ਹੀ ਜਿਹੀ ਪ੍ਰੋਬਲਮ ਆਉਣੀ ਸ਼ੁਰੂ ਹੋਈ ਪਾਰਟੀ 'ਚ।
ਹੂੰ।
ਇੱਕ ਤਾਂ ਪਹਿਲੀ ਗੱਲ ਦੱਸਦੇ ਹਾਂ ਕਿ ਮੈਂ ਪੂਰੇ ਪੰਜਾਹ ਸਾਲ, ਸੰਤਾਲੀ ਸਾਲ ਕਾਂਗਰਸ 'ਚ ਰਿਹਾ।
ਹੂੰ।
ਸੁਪਨੇ ਦੇ ਵਿੱਚ ਵੀ
ਪਰ ਕਾਂਗਰਸ ਨੇ ਵੀ ਕਸਰ ਨਹੀਂ ਛੱਡੀ।
ਨਹੀਂ, ਕੋਈ ਕਸਰ ਨਹੀਂ ਛੱਡੀ। ਜੋ ਮੈਂ ਕਹਿੰਦਾ ਮੇਰੇ ਮੈਂ ਤਾਂ ਕਦੇ ਜੇ ਮੈਂ ਕਹਾਂ ਕਿ ਜਦ ਮੇਰੀ ਪਰਿਵਾਰਕ ਪ੍ਰਿਸ਼ਠਭੂਮੀ ਪੋਲਿਟਿਕਸ ਦੀ ਸੀਗੀ ਨਹੀਂ, ਮੈਂ ਫਾਈਨੈਂਸ਼ੀਅਲੀ ਬਹੁਤਾ ਸਾਊਂਡ ਨਹੀਂ ਸੀ। ਜਦੋਂ ਵੱਡੇ ਵੱਡੇ ਮੇਰੇ ਨਾਲ ਦੇ ਜਨਰਲ ਸੈਕਟਰੀ, ਜਦੋਂ ਮੈਂ ਯੂਥ ਕਾਂਗਰਸ ਦਾ ਪ੍ਰਧਾਨ ਸੀ, ਉਦੋਂ ਵੀ ਮੇਰੇ ਕੋਲ ਵਿਜੇ ਸੁਪਰ ਸਕੂਟਰ ਹੁੰਦਾ ਸੀ ਤੇ ਜਿਹੜੇ ਮੇਰੇ ਜਨਰਲ ਸੈਕਟਰੀ ਸੀ ਉਹਨਾਂ ਕੋਲ ਮਰਸਡੀਜ਼ ਕਾਰਾਂ ਹੁੰਦੀਆਂ ਸੀ। ਮੇਰੇ ਨਾਲ, ਤੁਹਾਨੂੰ ਹੈਰਾਨੀ ਹੋਏਗੀ, ਮੇਰੇ ਨਾਲ ਯੋਗਰਾਜ ਸਿੰਘ ਵਾਈਸ ਪ੍ਰਧਾਨ ਸੀ।
ਹੂੰ ਅੱਛਾ।
ਇਹਦੀ ਵਾਈਫ ਮੇਰੇ ਨਾਲ ਜਨਰਲ ਸੈਕਟਰੀ ਸੀ, ਉਹ ਵਿਆਹ ਨਹੀਂ ਹੋਇਆ ਸੀ ਇਹਨਾਂ ਦਾ। ਇਹਦੀ ਸਾਲੀ ਸੀ ਜਿਹੜੀ, ਉਹ ਵੀ ਮੇਰੇ ਨਾਲ ਜੁਆਇੰਟ ਸੈਕਟਰੀ ਸੀ। ਇਹ ਸਾਰੇ ਅਮੀਰ ਆਦਮੀ ਸੀਗੇ।
ਹੂੰ।
ਲੇਕਿਨ ਮੈਂ ਕਦੇ ਸੁਪਨੇ 'ਚ ਵੀ ਕਾਂਗਰਸ ਦੇ ਖਿਲਾਫ ਇੱਕ ਸ਼ਬਦ ਵੀ ਮੇਰੇ ਪੋਲੀਟੀਕਲ
ਤੁਸੀਂ ਕਾਂਗਰਸ ਛੱਡ ਕੇ ਚੱਲ ਗਏ ਤੇ ਫਿਰ ਇਸ ਤੋਂ ਵੱਡਾ ਖਿਲਾਫ ਕੀ ਬੋਲਣਾ
ਹਾਂ, ਹੁਣ ਮੈਂ ਦੱਸਦਾ, ਮੈਂ ਦੱਸਦਾ ਕੀ ਹੋਇਆ ਇਹਦੇ 'ਚ ਮੇਜਰ ਕਾਰਨ।
ਇੱਕ ਵੇਲੇ ਸੁਭਾਸ਼ ਚਾਵਲਾ ਜੀ ਕਹਿੰਦੇ ਸੀ ਫਿਰਕੂ ਪਾਰਟੀ ਹੈ BJP, ਸਾਡੀ ਸੈਕੂਲਰ ਪਾਰਟੀ ਹੈ, ਹੁਣ ਟੋਟਲੀ ਉਸੇ ਪਾਰਟੀ ਚੱਲ ਗਏ।
ਮੈਂ ਤੁਸੀਂ ਗੱਲ ਤਾਂ ਮੰਨੋਗੇ ਕਿ ਕੋਈ ਬੰਦਾ ਪੰਤਾਲੀ ਸਾਲ ਰਿਹਾ ਹੋਵੇ ਕਾਂਗਰਸ 'ਚ ਤੇ ਜੇਲ੍ਹਾਂ ਵੀ ਕੱਟੀਆਂ ਹੋਣ, ਲਾਠੀਆਂ ਵੀ ਖਾਧੀਆਂ ਹੋਣ, ਪਰਿਵਾਰਕ ਤੌਰ ਤੇ ਕੋਈ ਇਹੋ ਜਿਹੀ ਘਟਨਾ ਜਿਹੜੀਆਂ ਸ਼ਾਇਦ ਮੈਂ ਕਾਂਗਰਸ ਕਰਕੇ ਕੁਰਬਾਨੀ ਤਾਂ ਨਹੀਂ ਕਹਿੰਦਾ, ਪਰ ਮੈਨੂੰ ਦਿੰਦੇ ਸੀ ਤਾਂ ਮੈਂ ਵੀ ਕੰਮ ਕਰਦਾ ਸੀ।
ਹੂੰ ਤੇ ਕਾਂਗਰਸ ਨੇ ਵੀ ਸਾਰਾ ਕੁਝ ਦਿੱਤਾ,
ਬਹੁਤ ਦਿੱਤਾ। ਹੋਇਆ ਕੀ ਕਿ ਜਦੋਂ ਇਲੈਕਸ਼ਨ ਹੋਏ ਕਾਰਪੋਰੇਸ਼ਨ ਦੇ, ਉਹਦੇ 'ਚ ਪਾਰਟੀ ਨੂੰ ਉਹ ਪਰਫਾਰਮੈਂਸ ਠੀਕ ਨਹੀਂ ਰਹੀ। ਮੈਂ ਪ੍ਰਧਾਨ ਸੀਗਾ,
ਹੂੰ।
ਹਾਲਾਂਕਿ ਮੈਨੂੰ ਬਹੁਤ ਘੱਟ ਟਾਈਮ ਮਿਲਿਆ ਸੀ, ਸਵਾ ਸਾਲ ਮੈਂ ਪ੍ਰਧਾਨ ਰਿਹਾ, ਉਹਦੇ ਵਿੱਚ ਇਲੈਕਸ਼ਨ ਆ ਗਏ। ਬਾਅਦ 'ਚ ਮੈਨੂੰ ਕਰੋਨਾ ਹੋ ਗਿਆ, ਡੇਢ ਮਹੀਨਾ ਮੈਂ ਹਸਪਤਾਲ ਰਿਹਾ, ਹਾਲਾਤ ਵੀ ਮੇਰੇ ਫਿਜ਼ੀਕਲੀ ਵੀ ਠੀਕ ਨਹੀਂ ਸੀ। ਉਹਦੇ 'ਚ ਵੀ ਰੌਲਾ ਪਾਤਾ ਜੀ ਪਾਰਟੀ ਹਾਰ ਗਈ, ਹਾਰ ਗਈ। ਮੈਂ ਵੀ ਕਹਿ ਗਿਆ ਹਾਰ ਗਈ। ਹਾਲਾਂਕਿ ਚਾਰ ਤੋਂ ਅੱਠ ਕੀਤੀਆਂ ਸੀ ਮੈਂ, ਜਦੋਂ ਮੇਰੇ ਇਲੈਕਸ਼ਨ ਹੋਏ ਉਸ ਤੋਂ ਪਹਿਲਾਂ ਕਾਂਗਰਸ ਦੇ ਚਾਰ ਕਾਉਂਸਲਰ ਸੀ, ਅੱਠ ਕੀਤੇ, ਹਾਈਐਸਟ ਪਰਸੈਂਟੇਜ ਵੋਟ ਮਿਲੀ ਕਾਂਗਰਸ ਨੂੰ।
ਤੁਸੀਂ ਅੱਠ ਕੀਤੇ,
ਪਰ ਦਿੱਲੀ 'ਚ ਵੀ ਇਹ ਰੌਲਾ ਪੈ ਗਿਆ ਜੀ ਕਾਂਗਰਸ ਹਾਰ ਗਈ। ਉੱਥੇ ਮੈਨੂੰ ਉਹਨਾਂ ਨੇ ਬੁਲਾਇਆ।
ਨਹੀਂ ਚਲੋ ਹਾਰੀ ਤੇ ਫਿਰ ਹਾਰੀ ਕਹਿਣਾ,
ਹਾਰ ਹੀ ਕਹਿਣਾ ਸੀਗਾ। ਉੱਥੇ ਮੈਨੂੰ ਇਹਨਾਂ ਨੇ ਪਹਿਲੇ ਦਿਨ ਬੁਲਾਇਆ ਤੇ ਮੈਨੂੰ ਆ ਕੇ ਇਹਨਾਂ ਨੇ ਥੋੜ੍ਹਾ ਰੂਡਲੀ ਬੋਲੇ ਵੈਨੂਗੋਪਾਲ।
ਓਕੇ।
ਕਹਿੰਦੇ ਰੀਜ਼ਨਸ। ਮੈਂ ਕਿਹਾ ਜੀ I am responsible. ਕਹਿੰਦੇ ਕਿਉਂ? ਮੈਂ ਕਿਹਾ ਮੈਂ ਪਾਰਟੀ ਪ੍ਰਧਾਨ ਸੀਗਾ, ਮੈਂ ਮੈਂ ਮੇਰੇ ਜ਼ਿੰਮੇਵਾਰੀ। ਕਹਿੰਦੇ ਨਹੀਂ, मैंने सुना है कोई टिकटें गलत बांटी है, कोई और लोगों का रोल ज़्यादा था, कंपेन ठीक नहीं चली। ਮੈਂ ਕਿਹਾ ਜੀ ਇਹ ਚੀਥੜੇ ਉਡਾਉਣ 'ਚ ਕੋਈ ਫਾਇਦਾ ਨਹੀਂ,
ਅੱਛਾ
ਠੀਕ ਹੈ, ਇਸ ਕਰਕੇ ਮੈਂ ਸਾਰੀ ਜ਼ਿੰਮੇਵਾਰੀ ਆਪ ਲੈਂਦਾ ਮੈਂ।
ਹੂੰ
ਉਹ ਮੈਨੂੰ ਕਹਿੰਦੇ ਇੱਕ ਰਿਪੋਰਟ ਬਣਾ ਕੇ ਭੇਜ।
ਓਕੇ।
ਅੱਜ ਮੈਂ ਤੁਹਾਡੇ ਨਾਲ ਪਹਿਲੀ ਵਾਰੀ ਗੱਲ ਕਰ ਰਿਹਾ, ਮੈਂ ਕਿਸੇ ਨਾਲ ਇਹ ਸ਼ੇਅਰ ਨਹੀਂ ਕੀਤੀ। ਮੈਂ ਕਿਹਾ ਜੀ ਕੀ ਕਰੋਗੇ ਰਿਪੋਰਟ ਬਣਾ ਕੇ? ਰਿਪੋਰਟ ਦੇ ਵਿੱਚ ਤਾਂ ਫਿਰ ਸਭ ਕੁਝ ਲਿਖਣਾ ਪੈਂਦਾ ਜੀ, ਕਿਹਨੇ ਟਿਕਟ ਵੰਡੀ, ਕੀ ਹੋਇਆ, ਕਿਵੇਂ ਹਾਰੇ, ਕੀ ਹੋਇਆ ਕੀ ਨਹੀਂ। ਉੱਥੇ ਫਿਰ ਦੁਬਾਰਾ ਇੱਕ ਵਾਰੀ ਫਿਰ ਮਹੀਨਾ ਕੁ ਨਿਕਲਿਆ, ਫਿਰ ਮੈਨੂੰ ਬੁਲਾਇਆ। ਤਾਂ ਉੱਥੇ ਜਦੋਂ ਮੈਂ ਗਿਆ, ਉੱਥੇ ਖੜਕ ਸਿੰਘ ਮਾਰਗ 'ਤੇ ਉੱਥੇ ਚਰਨਜੀਤ ਚੰਨੀ ਬੈਠੇ ਸੀ, ਨਵਜੋਤ ਸਿੱਧੂ ਵੀ ਉੱਦਣ ਸੀਗੇ ਉੱਥੇ, ਵੇਣੂਗੋਪਾਲ ਜੀ ਸੀ, ਹੋਰ ਵੱਡੇ ਲੀਡਰ ਸੀ। ਕਹਿੰਦੇ ਜੀ ਹਮਨੇ ਆਪਕੋ ਵੀਹ ਵਾਰ ਕਹਾ, ਆਪ ਰਿਪੋਰਟ ਕਿਉਂ ਨਹੀਂ ਭੇਜਦੇ? ਮੈਂ ਕਿਹਾ ਜੀ ਮੈਂ ਇੱਕ ਚੀਜ਼ ਦੀ ਰਿਸਪੌਂਸਿਬਿਲਟੀ ਲੈ ਚੁੱਕਾ। ਔਰ ਮੇਰੇ ਤੋਂ ਕੀ ਕਹਾਣਾ ਚਾਹੁੰਦੇ ਸੀ? ਉਹ ਚਾਹੁੰਦੇ ਸੀ ਵੀ ਮੈਂ ਟੋਟਲ ਕਿਸੇ ਵੱਡੇ ਲੀਡਰ 'ਤੇ ਪਾ ਦਿਆਂ।
ਅੱਛਾ, ਬਾਂਸਲ ਸਾਹਿਬ ਤੋਂ ਪਾਉਣਾ ਚਾਹੁੰਦੇ ਸੀ?
ਕਿਸੇ ਦੇ ਵੀ ਉਹਨਾਂ ਦੀ ਸੀਗੀ ਉੱਥੇ।
ਵੱਡਾ ਲੀਡਰ ਇੱਕੋ ਹੀ ਹੈ।
ਉਹੀ ਕਹਿੰਦੇ ਸੀ ਵੀ ਤੂੰ ਤਾਂ ਇੱਕ ਜੀ ਕਹਿੰਦੇ ਹਮੇਂ ਪਤਾ ਹੈ ਆਪਨੇ ਟਿਕਟें ਨਹੀਂ ਬਾਟੀ, ਕਿਸੇ ਹੋਰ ਨੇ ਬਾਟੀ ਹੈ। ਮੈਂ ਕਿਹਾ ਜੀ ਇਹਨਾਂ ਚੀਜ਼ਾਂ 'ਚ ਮੈਂ ਪੈਣਾ ਹੀ ਨਹੀਂ।
ਨਹੀਂ, ਵੇਣੂ ਗੋਪਾਲ ਜੀ ਪਵਨ ਬਾਂਸਲ ਉਹਨਾਂ ਦੇ ਤੋੜਾ ਝਾੜਨਾ ਚਾਹੁੰਦੇ ਸੀ।
ਹਾਂ ਹਾਂ, ਜੇ ਮੈਂ ਅੱਜ ਸਿੱਧੀ ਕਹਿ ਦਿਆਂ ਤਾਂ ਉਹਨਾਂ ਦੇ ਦਿਮਾਗ ਸੀਗਾ ਕਿ ਸ਼ਾਇਦ ਇਹਨਾਂ ਦੇ ਕੋਈ ਨਹੀਂ, ਇਹਨਾਂ ਨੇ ਹਾਂ, ਜਿਹੜਾ ਮੈਂ ਨਹੀਂ ਲਿਖਣਾ ਚਾਹੁੰਦਾ ਸੀ।
ਤੁਹਾਡੇ ਹੱਥੋਂ ਇਹ ਲਿਖਾਉਣਾ ਚਾਹੁੰਦੇ।
ਹਾਲਾਂਕਿ ਟਿਕਟਾਂ ਦੇ ਵੰਡ ਦੇ ਵਿੱਚ ਵੀ ਜੇ ਕਲੈਕਟਿਵ ਸੀ ਸਾਰੀ, ਜੇ ਮੈਂ ਜ਼ਿਆਦਾ ਕਹਾਂ ਤਾਂ ਮੇਰਾ ਰੋਲ ਬਹੁਤ ਘੱਟ ਸੀ ਟਿਕਟਾਂ ਵੰਡਣ ਦੇ ਵਿੱਚ।
ਹੂੰ ਹੂੰ ਹੂੰ
ਪਰ ਇੱਥੇ ਕੀ ਹੋਇਆ, ਤਿੰਨ ਸੌ ਦੇ ਤਿੰਨ ਸੌ ਐਪਲੀਕੈਂਟ ਸੀਗੇ, ਪੈਂਤੀਆਂ ਨੂੰ ਟਿਕਟ ਦਿੱਤੀ, ਪੈਂਤੀਆਂ ਚੋਂ ਸਤਾਈ ਹਾਰ ਗਏ, ਉਹ ਦੁਸ਼ਮਣ।
ਹੂੰ
ਜਿਹਨਾਂ ਨੂੰ ਨਹੀਂ ਦਿੱਤੀ, ਇੱਥੇ ਇੱਕ ਐਸੀ ਕੰਪੇਨ ਚਲਾਤੀ ਜਿਹੜਾ ਜਾ ਕੇ ਜੀ ਹਮ ਕਿਆ ਕਰਤੇ, ਟਿਕਟ ਤੋਂ ਸੁਭਾਸ਼ ਚਾਵਲਾ ਨੇ ਨਹੀਂ ਦੀ, ਢਾਈ ਸੌ ਬੰਦਾ ਉਹ ਦੁਸ਼ਮਣ ਹੋ ਗਿਆ। ਇਹ ਮੇਰੇ ਲਈ ਇੱਕ ਮੇਜਰ ਪ੍ਰੋਬਲਮ ਆ ਰਹੀ।
ਇੱਕ ਕੜੀ ਜੋੜਨੀ ਚਾਹੁੰਦਾ, ਤੁਸੀਂ ਜਿਵੇਂ ਕਹਿੰਦੇ ਵੇਣੂ ਗੋਪਾਲ ਜੀ ਉਦੋਂ ਤੁਹਾਡੇ ਥਰੂ ਇਹ ਕਹਾਉਣਾ ਚਾਹੁੰਦੇ ਸੀ ਵੀ ਇਹ ਗਲਤ ਵੰਡ ਜਿਹੜੀ ਟਿਕਟਾਂ ਦੀ ਹੈ ਪਵਨ ਬਾਂਸਲ ਨੇ ਕੀਤੀ, ਤੇ ਫਿਰ ਇਹ ਵੀ ਕਹਿ ਸਕਦੇ ਜਿਹੜੀਆਂ ਜਿਹੜੀ ਹੁਣ ਟਿਕਟ ਖੋਈ ਗਈ ਬਾਂਸਲ ਸਾਹਿਬ ਤੋਂ ਤੇ ਤਿਵਾੜੀ ਸਾਹਿਬ ਨੂੰ ਦਿੱਤੀ, ਇਹਦੇ 'ਚ ਵੇਣੂ ਗੋਪਾਲ ਹੋਣਾ ਦਾ ਉਹ ਕੜੀ
ਮੇਜਰ ਰੋਲ ਹੈ, ਮੇਜਰ ਰੋਲ ਹੈ। ਔਰ ਮੈਂ ਤੁਹਾਨੂੰ ਬਹੁਤ ਗੱਲਾਂ, ਹੁਣ ਇਹ ਗੱਲਾਂ ਕਰਨੀਆਂ ਦੋ, ਜਦੋਂ ਤੇ ਤੁਹਾਡੀ ਤੇ ਮੇਰੀ ਕੋਈ ਪਰਦੇ 'ਚ ਬੈਠ ਕੇ ਗੱਲ ਹੋਈ, ਉਹਨੂੰ ਬਾਹਰ ਕਰਨਾ ਚੰਗਾ ਨਹੀਂ ਲੱਗਦਾ। ਮੈਂ ਇਸ਼ਾਰੇ ਇਸ਼ਾਰੇ 'ਚ ਪ੍ਰਧਾਨ ਹੁੰਦਿਆਂ ਪਵਨ ਬਾਂਸਲ ਜੀ ਨੂੰ ਕਹਿ ਦਿੱਤਾ ਸੀ ਵੀ ਇੱਕ ਲੌਬੀ ਉੱਥੇ ਜਿਹੜੀ ਹੈ ਉਹ ਥੋੜ੍ਹੀ ਜਿਹੀ ਖਿਲਾਫ ਕੰਮ ਕਰ ਰਹੀ ਹੈ, ਅਵੇਅਰ ਕਰਤਾ ਸੀਗਾ, ਮੇਰੀ ਪ੍ਰਧਾਨਗੀ ਦੀ ਆੜ ਦੇ ਵਿੱਚ ਕਰਨਾ ਚਾਹੁੰਦੇ ਆ, ਮੈਂ ਉਸ ਗੱਲ ਤੇ ਨਹੀਂ, ਪਰ ਤੁਸੀਂ ਤੁਸੀਂ ਖਿਆਲ ਰੱਖਿਓ ਆਪਣਾ।
ਓਕੇ ਓਕੇ
ਇਹ ਇਹ ਜਿਹੜੀ ਸ਼ੁਰੂਆਤ ਹੈ, ਇਹ ਕੋਈ ਇੱਕ ਦਿਨ 'ਚ ਟਿਕਟ ਨਹੀਂ ਕੱਟ ਗਈ ਜਾਂ ਇੱਕ ਦਿਨ ਨਹੀਂ ਮਨੀਸ਼ ਮਨੀਸ਼ ਤਿਵਾੜੀ ਜੀ ਨੂੰ। ਉਹ ਤਾਂ ਉਹਨਾਂ ਨੇ ਕਿ ਮੈਨੂੰ ਲੱਗਦਾ ਹੁਣ ਕਿ ਉਹਨਾਂ ਨੂੰ ਟਿਕਟ ਨਹੀਂ ਦੇਣੀ ਸੀ, ਉਹਨਾਂ ਨੂੰ ਰਿਪਲੇਸਮੈਂਟ ਵਧੀਆ ਮਨੀਸ਼ ਤਿਵਾੜੀ ਜੀ ਮਿਲ ਗਏ, ਉਹਨਾਂ ਨੇ ਇਹਨੂੰ ਦੇ ਦਿੱਤੀ। ਉਹ ਇੱਕ ਲੌਬੀ ਸੀ ਉੱਥੇ ਜਿਹੜੀ ਬੰਸਲ ਜੀ ਦੇ ਖਿਲਾਫ ਕੰਮ ਕਰ ਰਹੀ ਸੀ।
ਮਤਲਬ ਉਹਨਾਂ 'ਚ ਵੇਣੂ ਗੋਪਾਲ ਹੋਣੀ ਵੀ ਸ਼ਾਮਲ?
ਵੇਣੂ ਗੋਪਾਲ ਹੋਰੀ ਹੀ ਮੈਂ ਕਹਿ ਸਕਦਾ ਮੁੱਖ ਤੌਰ ਤੇ ਸੀਗੇ ਜਿਹੜੇ ਉਹ ਕਰ ਰਹੇ ਸੀ।
ਮੁੱਖ ਤੌਰ ਤੇ
ਤੇ ਜਦੋਂ ਵੀ ਮੈਂ ਜਾਣਾ, ਉਹਨਾਂ ਦੀ ਇੱਕ ਮੇਰੇ ਨਾਲ ਇੱਕ ਹੋਰ ਵੱਡੀ ਪ੍ਰੋਬਲਮ ਸੀ, ਉਹਨਾਂ ਨੂੰ ਮੇਰੀ ਹਿੰਦੀ ਸਮਝ ਨਹੀਂ ਆਉਂਦੀ ਸੀ, ਮੈਨੂੰ ਉਹਨਾਂ ਦੀ ਅੰਗਰੇਜ਼ੀ ਸਮਝ ਨਹੀਂ ਆਉਂਦੀ ਸੀ। ਉਹ ਸਾਊਥ ਇੰਡੀਅਨ ਹੈ, ਕੇਰਲਾ ਦੇ, ਤੇ ਇਸ ਕਰਕੇ ਨਾ ਮੇਰੀ ਗੱਲ ਸੁਣਦੇ ਸੀ।
ਇਹ ਵੀ ਪ੍ਰੋਬਲਮ।
ਫਿਰ ਉਹ ਥੋੜ੍ਹਾ ਜਿਹਾ ਮੈਨੂੰ ਲੱਗਦਾ ਸੀ ਯਾਰ ਇਹ ਹਿਊਮਿਲੇਸ਼ਨ ਜੀ ਹੈ।
ਅੱਛਾ।
ਪ੍ਰਧਾਨਗੀ ਦਾ ਜਿਹੜਾ ਛੱਡਣ ਦਾ ਮਨ ਸੀਗਾ, ਇਹ ਮੈਂ ਹਟਣ ਤੋਂ ਦੋ ਮਹੀਨੇ ਪਹਿਲਾਂ ਬਣਾ ਚੁੱਕਾ ਸੀ।
ਇਹ ਇਹਦਾ ਮੁੱਖ ਕਾਰਨ ਫਿਰ ਪ੍ਰਧਾਨਗੀ ਛੱਡਣ ਦਾ ਵੇਣੂ ਗੋਪਾਲ ਸੀ?
ਐਗਜ਼ੈਕਟਲੀ। ਜੇ ਮੈਂ ਦਿੱਲੀ ਜਾਵਾਂ, ਜੇ ਮੈਨੂੰ ਉੱਥੇ ਉੱਥੇ ਹੀ ਢੰਗ ਨਾਲ ਨਾ ਗੱਲ ਨਾ ਬੋਲੇ, ਕੋਈ ਢੰਗ ਨਾਲ ਗੱਲ ਨਾ ਕਰੇ, ਮੇਰੇ ਨਾਲ ਡਿਸਕਸ਼ਨ ਨਾ ਕਰੇ, ਕੀ ਹੋਵੇ? ਬਾਰ-ਬਾਰ ਤੁਸੀਂ ਕਹਿਣਾ ਇਹ ਹਾਰ ਗਏ, ਟਿਕਟੇ ਗਲਤ ਪੱਟ ਗਈ, ਇਹ ਹੋ ਗਿਆ। ਮਤਲਬ ਐਵਰੀ ਟਾਈਮ ਮੈਂ ਤਿੰਨ ਵਾਰੀ ਗਿਆ, ਤਿੰਨੇ ਵਾਰੀ ਉਹਨੇ ਮੈਨੂੰ ਟੌਂਚਿੰਗ ਜਲੀਲ ਕਰਨ ਦੀ ਕੋਸ਼ਿਸ਼ ਕਰਦਾ ਸੀ।
ਜਲੀਲ ਜਿਹਾ ਕਰਨ ਦਾ ਯਤਨ, ਓਕੇ।
ਹੁਣ ਮੇਰੇ ਮੇਰੀ ਆਤਮਾ ਹੀ ਨਹੀਂ ਮੰਨਦੀ ਸੀ। ਮੈਂ ਕਿਹਾ ਹੋ ਗਿਆ, ਹਵਾ ਗਿਆ, ਹੁਣ ਜੇ ਕਿਹੜੇ ਅੱਠ ਦੇ ਬਾਰਾਂ ਤਾਂ ਹੋ ਨਹੀਂ ਜਾਣੇ, ਛਿਛੜੇਬਾਜ਼ੀ ਕਰਨੀ ਹੈ, ਇੱਕ ਦੂਜੇ ਤੇ ਬਲੇਮ ਹੀ ਕਰਨਾ ਹੈ।
ਹੂੰ
ਤੇ ਮੈਂ ਮੇਰੇ ਮਨ 'ਚ ਵੀ ਕਮੀਆਂ ਹੋਣਗੀਆਂ, ਮੈਂ ਇੱਕ ਚੀਜ਼ ਨੂੰ ਮੰਨਦਾ ਕਿ ਮੈਂ ਪਵਨ ਬਾਂਸਲ ਜੀ ਦਾ ਰਿਗਾਰਡ ਕਿਉਂ ਕਰਦਾ ਸੀ। ਕੁਝ ਚੀਜ਼ਾਂ ਜਿਹੜੀਆਂ ਮੈਨੂੰ ਉਮੀਦ ਵੀ ਨਹੀਂ ਸੀ, ਇਹਨਾਂ ਨੇ ਮੈਨੂੰ ਘਰ ਬੈਠੇ ਦਿੱਤੀਆਂ। ਦੂਜੀ ਵਾਰੀ ਮੇਅਰ ਕਿਸੇ ਨੂੰ ਨਹੀਂ ਬਣਾਇਆ ਕਾਂਗਰਸ 'ਚ।
ਤੁਸੀਂ ਦੋ ਵਾਰੀ ਬਣੇ?
ਮੈਂ ਦੋ ਵਾਰੀ ਬਣਿਆ, ਮੈਂ ਇਕੱਲਾ ਬਣਿਆ ਦੋ ਵਾਰੀ।
Male category, schedule caste reserve ਚੋਂ ਤਾਂ ਬਣੇ ਆ, ਵੂਮਨ ਚੋਂ ਵੀ ਬਣੇ ਆ, ਪਰ ਜਨਰਲ ਕੈਟਾਗਰੀ ਮੇਲ ਚੋਂ ਮੈਂ ਹੀ ਬਣਿਆ। ਚੰਡੀਗੜ੍ਹ ਚੋਂ ਹੀ ਮੈਂ ਬਣਿਆ ਇਕੱਲਾ, ਹੋਰ ਕੁਝ ਕਿਸੇ ਪਾਰਟੀ ਚੋਂ ਨਹੀਂ ਬਣਿਆ ਹਾਲੇ। ਤਾਂ ਉਹ ਚੀਜ਼ਾਂ ਤਾਂ ਮੇਰੇ ਮਨ ਤੇ ਆਸਾਨ ਵੀ ਸੀਗਾ ਕਿ ਮੈਨੂੰ ਕੋਈ ਐਡੀ ਨਹੀਂ ਬਈ ਹਰ ਚੀਜ਼ ਘਰ ਬੈਠੇ ਮਿਲੀ ਗਈ। ਏ ਆਈ ਸੀ ਸੀ ਮੈਂਬਰ ਬਣਾਤਾ, ਮੈਂ ਕਦੇ ਦਿੱਲੀ ਗਿਆ ਹੀ ਨਹੀਂ। ਕੰਪੇਨ ਕਮੇਟੀ 'ਚ ਮੈਨੂੰ ਪਾਇਆ, ਟਿਕਟਾਂ ਦੀ ਵੰਡ ਦੀ ਕਮੇਟੀ 'ਚ ਮੈਨੂੰ ਪਾਇਆ, ਤਾਂ ਮੈਂ ਵੀ ਚਾਹੁੰਦਾ ਸੀ ਵੀ ਕਿਉਂ ਇਹਨਾਂ ਗੱਲਾਂ ਹੋ ਗਈਆਂ।
ਚਲੋ ਉਹਦਾ ਕਾਰਨ ਸੀ ਤੁਹਾਡੀ ਆਪਣੀ ਪਰਸਨੈਲਿਟੀ ਵੀ ਸੀ, ਤੁਸੀਂ ਕੰਮ ਕੀਤਾ।
ਹਾਂ, ਤੇ ਮੈਨੂੰ ਮਿਲਦੀ ਰਹੀ, ਮੈਂ ਤਾਂ ਐਵੇਂ ਕਹਿ ਰਿਹਾ ਵੀ ਹਰ ਚੀਜ਼ ਮਿਲੀ। ਉਹ ਇਹ ਕਾਰਨ ਸੀ ਇੱਕ ਤਾਂ ਮੇਨ, ਮੈਂ ਮਨ ਮਨ ਤਾਂ ਛੱਡ ਛੱਡਣ ਦਾ ਬਣਾ ਚੁੱਕਾ ਸੀ ਉਦੋਂ। ਫਿਰ ਮੈਨੂੰ ਹਰੀ ਚੌਧਰੀ ਜੀ ਨੇ ਕਿਹਾ ਵੀ ਰੁਕ ਜਾਓ ਹੱਲੇ, ਪੰਜਾਬ ਦਾ ਇਲੈਕਸ਼ਨ ਸਿਰ ਤੇ ਹੈ, ਤੇ ਇਸ ਕਰਕੇ ਇਹ ਨਾ ਹੋਵੇ ਵੀ ਪੰਜਾਬ ਦੇ ਇਲੈਕਸ਼ਨ ਤੋਂ ਬਾਅਦ ਇਹਨਾਂ ਨੂੰ ਸੀਗਾ ਵੀ ਜੋ ਵੀ ਫੈਸਲੇ ਹੋਣਗੇ ਦੇਖਾਂਗੇ। ਫੈਸਲੇ ਇਹਨਾਂ ਨੇ ਦੋ ਤਿੰਨ ਕਰ ਲਏ ਸੀਗੇ, ਇੱਕ ਮੇਰਾ ਹਟਾਉਣ ਦਾ, ਇੱਕ ਨਵਜੋਤ ਸਿੱਧੂ ਦਾ ਤੇ ਇੱਕ ਯੂਪੀ ਵਾਲੇ ਪ੍ਰਧਾਨ ਦਾ। ਇਹ ਮੈਨੂੰ ਉੱਥੋਂ ਖਬਰਾਂ ਮਿਲਦੀਆਂ ਸੀ ਵੀ ਤਿੰਨ ਇਕੱਠੇ ਹੀ ਹਟਾਣਗੇ। ਤਾਂ ਫਿਰ ਮੈਂ ਹਰੀਸ਼ ਚੌਧਰੀ ਨੂੰ ਵੀ ਕਿਹਾ ਸੀ, ਮੈਂ ਜੀ ਜਿੱਦਣ ਹਟਾਉਣਾ ਹੋਇਆ ਮੈਨੂੰ ਦੋ ਦਿਨ ਪਹਿਲਾਂ ਦੱਸ ਦਿਓ, ਮੈਂ ਅਸਤੀਫਾ ਦੇ ਦੂੰਗਾ, ਜਾਂ ਮੇਰਾ ਹੁਣੇ ਅਸਤੀਫਾ ਮਨਜ਼ੂਰ ਕਰ ਲਓ, ਕਿ ਮੈਂ ਕੰਮ ਨਹੀਂ ਕਰਨਾ ਚਾਹੁੰਦਾ ਹੁਣ, ਇਸ ਹਾਲਾਤ 'ਚ ਕਰ ਹੀ ਨਹੀਂ ਸਕਦਾ ਸੀ।
ਓਕੇ, ਓਕੇ,
ਇਹ ਕਾਰਨ ਤਾਂ ਇਹ ਸੀਗਾ।
ਤੇ ਪਾਰਟੀ ਕਿਵੇਂ?
ਹਾਂ, ਪਾਰਟੀ ਛੱਡਣ ਦਾ ਗੱਲ ਇਹ ਹੋਈ, ਸਭ ਕੁਝ ਕਰਨ ਦੇ ਬਾਵਜੂਦ ਵੀ ਜਦੋਂ ਲੱਕੀ ਜੀ ਪ੍ਰਧਾਨ ਬਣ ਗਏ, ਮਨੀਸ਼ ਜੀ ਨੂੰ ਟਿਕਟ ਮਿਲ ਗਈ। ਮੈਂ ਇਹਨਾਂ ਦੇ ਮਨ 'ਚ ਸ਼ਾਇਦ ਮਨੀਸ਼ ਹੋਰਾਂ ਦੇ ਮਨ 'ਚ ਹੋਏਗਾ, ਲੱਕੀ ਹੋਰਾਂ ਦੇ, ਵੀ ਅਸੀਂ ਪਵਨ ਬਾਂਸਲ ਜੀ ਦੇ ਨਾਲ ਸੀਗੇ, ਵੀ ਇਹ ਸ਼ਾਇਦ ਸਾਡੇ ਨਾਲ ਰਲ ਕੇ ਵਿਰੋਧ ਨਾ ਕਰਨ। ਉਹ ਤਾਂ ਮੇਰੇ ਖੂਨ 'ਚ ਹੀ ਨਹੀਂ ਸੀਗਾ।
ਹੂੰ
ਕਾਂਗਰਸ ਰਿਹਾ ਤੇ ਮੈਂ ਤਾਂ ਸੁਪਨੇ 'ਚ ਵੀ ਨਹੀਂ ਸੋਚਦਾ ਸੀ। ਕਈ ਗੱਲਾਂ ਤੋਂ ਮੈਨੂੰ ਲੱਗਿਆ ਕਿ ਹੁਣ ਇਹ ਬਿਲਕੁਲ ਇਗਨੋਰ ਕਰ ਰਹੇ ਆ। ਜਿਵੇਂ ਆਮ ਆਦਮੀ ਪਾਰਟੀ ਨਾਲ ਅਲਾਇੰਸ ਸੀਗਾ, ਕਿਸੇ ਜਗ੍ਹਾ 'ਚ ਇਹਨਾਂ ਨੇ ਲੂਪ 'ਚ ਨਹੀਂ ਲਿਆ ਸਾਨੂੰ। ਅਸੀਂ ਚਾਹੁੰਦੇ ਸੀਗੇ ਪਹਿਲੀ ਗੱਲ ਤਾਂ,
ਪਰ ਉਹ ਤਾਂ ਕਹਿਣ ਵਾਲੇ ਕਹਿੰਦੇ ਵੀ ਪਵਨ ਬਾਂਸਲ ਤੇ ਰਾਘਵ ਚੱਢਾ ਉਹਨਾਂ ਨੇ ਕਰਵਾਇਆ ਗੱਠ।
ਮੈਂ ਪਵਨ ਬਾਂਸਲ ਜੀ ਨੇ ਜਦੋਂ ਪਹਿਲੇ ਦਿਨ ਰਾਘਵ ਚੱਢਾ ਜੀ ਦੀ ਫੋਟੋ ਤੇ ਬਾਂਸਲ ਜੀ ਦੀ ਫੋਟੋ ਛਪੀ ਹੈ, ਮੈਂ ਜਾ ਕੇ ਪ੍ਰੋਟੈਸਟ ਕੀਤਾ ਬਾਂਸਲ ਜੀ ਨੂੰ, ਜਾ ਕੇ ਪੁੱਛ ਲਿਓ ਕਦੇ ਕਿ ਸੁਭਾਸ਼ ਚਾਵਲਾ ਨੇ ਕੀ ਕਿਹਾ ਸੀ।
ਹੂੰ
ਮੈਂ ਕਿਹਾ ਜੀ ਜਿਸ ਪਾਰਟੀ ਦੀ ਵਜ੍ਹਾ ਕਰਕੇ ਮੇਰੇ ਮੇਰੀ ਪੋਜੀਸ਼ਨ ਖਰਾਬ ਹੋਈ ਹੈ, ਮੇਰਾ ਮੁੰਡਾ ਹਾਰ ਗਿਆ, ਕਾਂਗਰਸ ਦੀ ਖਰਾਬ ਹੋਈ ਹੈ ਚੰਡੀਗੜ੍ਹ ਦੇ ਵਿੱਚ, ਅੱਜ ਅਸੀਂ ਕਿਹੜੇ ਮੂੰਹ ਨਾਲ ਉਸ ਪਾਰਟੀ ਨਾਲ?
ਹੂੰ ਤੁਹਾਡੀ ਨਹੀਂ ਕਾਂਗਰਸ ਦੀ ਖਰਾਬ ਹੋਈ, ਆਮ ਆਦਮੀ ਪਾਰਟੀ ਨੇ ਸਾਰੀ ਸਪੇਸ ਕਾਂਗਰਸ ਦੀ
ਸਪੇਸ ਦੀ ਸਾਰੀ ਖੋਈ ਹੈ। BJP ਨਾਲ ਤਾਂ ਕੋਈ ਨੁਕਸਾਨ ਨਹੀਂ ਹੋਇਆ। BJP ਦੇ ਪਹਿਲਾਂ ਵੀ ਤੇਰਾਂ ਜਿੱਤੇ ਸੀ, ਬਾਰਾਂ ਤੇਰਾਂ, ਉਹ ਫਿਰ ਵੀ ਉਹਨੇ ਆਏ। ਜੇ ਘਟੇ ਤਾਂ ਸਾਰੇ ਸਾਰੇ ਦੇਸ਼ 'ਚ ਹੀ।
ਤਾਂ ਚੰਡੀਗੜ੍ਹ ਦੀ ਨਹੀਂ ਗੱਲ ਕਰਦਾ,
ਔਰ ਕਿਹੜੇ ਕਿਹੜੇ ਗੰਦੇ ਐਲੀਗੇਸ਼ਨ ਕੇਜਰੀਵਾਲ ਜੀ ਨੇ ਸੋਨੀਆ ਗਾਂਧੀ ਤੇ, ਰਾਹੁਲ ਗਾਂਧੀ ਤੇ, ਈਵਨ ਪਵਨ ਬਾਂਸਲ ਤੇ ਕਿਹੜੇ ਕਿਹੜੇ ਨਹੀਂ ਲਗਾਏ।
ਫਿਰ ਕੀ ਕਹਿੰਦੇ ਬਾਂਸਲ ਜੀ?
ਨਹੀਂ ਗੱਲ ਚੱਲ ਰਹੀ ਹੈ, ਮਜਬੂਰੀ ਹੈ, ਇਦਾਂ ਦੀਆਂ ਗੱਲਾਂ ਕਰਕੇ ਇਹਨਾਂ ਨੇ ਕੋਈ ਬਹੁਤ ਜ਼ਿਆਦਾ ਮੇਰੇ ਨਾਲ ਖੁੱਲ੍ਹ ਕੇ ਗੱਲ ਨਹੀਂ ਕੀਤੀ। ਪਰ ਜਦੋਂ ਮਨੀਸ਼ ਤਿਵਾੜੀ ਜੀ ਆ ਗਏ, ਤੁਸੀਂ ਅਗਰ ਗੱਲ ਕਰਨੀ ਹੈ ਤੁਸੀਂ ਇਹ ਦੱਸੋ ਵੀ ਅਲਾਇੰਸ ਦੀ ਗੱਲ ਕਦੇ ਕਾਂਗਰਸ ਦੇ ਪ੍ਰਦੇਸ਼ ਕਾਰਜਕਾਰਨੀ 'ਚ ਗੱਲ ਚੱਲੀ ਹੈ ਕਦੇ?
ਹੂੰ
ਜੇ ਕਰਨੀ ਹੈ ਤਾਂ ਕਿਹੜੀਆਂ ਸ਼ਰਤਾਂ ਤੇ ਕਰਨੀ ਹੈ, ਕੀ ਕਰਨਾ ਕੀ ਨਹੀਂ। ਰਾਦਰ ਕੁਝ ਐਸੀਆਂ ਐਕਟੀਵਿਟੀ ਹੋਈਆਂ, ਪ੍ਰੈਸ ਕਾਨਫਰੰਸ ਕਰਨ ਗਏ ਤਾਂ ਨਾ ਕਿਸੇ ਨੂੰ ਨਹੀਂ ਦੱਸਿਆ। ਮੈਂ ਲੱਗਿਆ ਮੈਨੂੰ ਕਿ ਹੁਣ ਮੇਰਾ ਨਾ ਸ਼ਾਇਦ ਇੱਥੇ ਮੁਸ਼ਕਲ ਹੈ, ਇਗਨੋਰ ਕਰ ਰਹੇ ਮੈਨੂੰ ਲੱਗਿਆ, ਪਤਾ ਨਹੀਂ ਪਤਾ ਨਹੀਂ ਉਹ
ਇਗਨੋਰ ਕਰ ਰਹੇ, ਖਾਸ ਕਰਕੇ ਲੱਕੀ
ਸਾਰੇ ਕਹਿ ਲਓ ਲੱਕੀ ਤਾਂ ਕੀ ਸੀ, ਮਨੀਸ਼ ਜੀ ਦੀ ਡਿਊਟੀ ਜ਼ਿਆਦਾ ਬਣਦੀ ਸੀ ਵੀ ਆ ਕੇ ਸਾਰਿਆਂ ਨੂੰ ਨਾਲ ਰੱਖਦੇ। ਪਰ ਅਸੀਂ ਕਦੀ ਇਸ ਤਰ੍ਹਾਂ ਦੇ ਤਾਂ ਵਿਰੋਧ ਮੈਂ ਮਨੀਸ਼ ਜੀ ਨੇ ਜ਼ਿੰਦਗੀ 'ਚ ਕੀਤਾ, ਮੇਰੇ ਨਾਲ ਤਾਂ ਬੜੇ ਅੱਛੇ ਰਿਲੇਸ਼ਨ ਸੀਗੇ।
ਹੂੰ ਹੂੰ
ਪਰ ਜਿੱਥੇ ਨਾਲ ਸੀ ਬੰਸਲ ਜੀ ਦੇ ਨਾਲ, ਤਾਂ ਉਹ ਤਾਂ ਸਾਡਾ ਇਖਲਾਕੀ ਫਰਜ਼ ਬਣਦਾ ਸੀ।
ਹੂੰ ਹੂੰ
ਉਹ ਤਰਲੋਚਨ ਜੀ, ਇੱਕ ਐਸੀ ਫੈਸਲਾ ਸੀ, ਪੰਦਰਾਂ ਦਿਨ ਤਾਂ ਮੈਂ ਸੋਚਦਾ ਰਿਹਾ ਕਿ ਰਿਟਾਇਰਡ ਹੋ ਜਾਓ ਹੁਣ ਬਸ, ਬਹੁਤ ਕੁਝ ਲੈ ਲਿਆ, ਮਿਹਰਬਾਨ, ਅੱਗੋਂ ਕੋਈ ਬਣਨਾ ਤਾਂ ਹੈ ਨਹੀਂ, ਤੇ ਰਿਟਾਇਰ ਹੋ ਕੇ ਕੋਈ ਐਨਜੀਓ ਬਣਾ ਲਾਂਗੇ, ਚੰਡੀਗੜ੍ਹ ਦਾ ਕੰਮ ਹੀ ਕਰਨਾ ਹੈ। ਅਲਟੀਮੇਟਲੀ ਫਿਰ ਦੋਸਤਾਂ ਨਾਲ ਪਰਿਵਾਰਕ ਤੌਰ ਤੇ ਗੱਲਾਂ ਹੋਈਆਂ, ਉਹਨੇ ਕਿਹਾ ਜੀ ਨਹੀਂ ਇੰਨੀ ਜਲਦੀ ਹਲੇ ਕਿਹੜੀ ਕੋਈ ਐਡੀ ਉਮਰ ਹੈ ਜਾਂ ਸਿਹਤ ਠੀਕ ਨਹੀਂ ਹੈ, ਬਸ ਇੱਥੇ ਆ ਕੇ ਥੋੜ੍ਹਾ ਜਿਹਾ ਬਦਲਾਵ ਦੀ ਗੱਲ ਆਈ।
BJP 'ਚ ਖੁਸ਼ ਜਾਣ?
ਕੰਫਰਟੇਬਲ ਆ, ਕੋਈ ਹਲੇ ਐਸੀ ਗੱਲ ਨਹੀਂ। ਮੈਂ ਬਹੁਤ ਜ਼ਿਆਦਾ ਤੁਹਾਨੂੰ ਮੈਨੂੰ ਪਤਾ ਹੈ, ਮੈਂ ਜਦੋਂ ਕਿਸੇ ਵੀ ਬੰਦੇ ਮੈਂ ਉਹਨਾਂ ਬੇਵਕੂਫਾਂ ਚੋਂ ਤਾਂ ਹੈ ਨਹੀਂ ਕਿ ਉੱਥੇ ਜਾਵਾਂ ਤੇ ਅੱਜ ਹੀ ਸਭ ਕੁਝ ਮੰਗਣ ਲੱਗ ਜਾਂ। ਮੈਨੂੰ ਵੀ ਪਤਾ ਉੱਥੇ ਮੇਰੇ ਤੋਂ ਬਹੁਤ ਸੀਨੀਅਰ ਲੀਡਰਸ਼ਿਪ ਬੈਠੀ ਹੈ ਉਹਨਾਂ ਦੀ। ਇੱਕ ਉਹਨਾਂ ਦੀ ਪਾਰਟੀ ਦਾ ਕੰਮ ਕਰਨ ਦਾ ਤਰੀਕਾ ਥੋੜ੍ਹਾ ਜਿਹਾ ਅਲੱਗ ਹੈ, ਉਹ ਆਪਣੀ ਪਾਰਟੀ ਦੇ ਕੈਡਰ ਨੂੰ ਤਰਜੀਹ ਬਹੁਤ ਦਿੰਦੇ ਆ। ਇਹ ਉਹਨਾਂ ਦੇ ਹੈ ਗੱਲ ਵੀ ਇਹ ਨਹੀਂ ਕਿ ਕੋਈ ਵੀ ਬੰਦਾ ਬਾਹਰੋਂ ਆਇਆ ਉਹਨੂੰ ਦੂਜੇ ਦਿਨ ਲਿਆਉਣ। ਤੇ ਬਹੁਤ ਜ਼ਿਆਦਾ ਮੈਂ ਇੱਛਾ ਵੀ ਨਹੀਂ ਰੱਖੀ ਉੱਥੋਂ ਹੁਣ। ਹਾਂ, ਜਦੋਂ ਆ ਹੁਣ ਕਮੇਟੀ ਬਣਨ ਲੱਗੀ, ਮੈਨੂੰ ਪੁੱਛਿਆ, ਮੈਂ ਕਿਹਾ ਜੀ ਮੇਰੇ ਲਈ ਤਾਂ ਇੱਕ ਮਜਬੂਰੀ ਹੈ। ਉਹ ਵੀ ਸਮਝਦੇ ਸੀ ਬਈ ਵਾਈਸ ਪ੍ਰਧਾਨ ਨਹੀਂ ਬਣ ਸਕਦਾ ਮੈਂ, ਜਨਰਲ ਮੈਂ ਇੱਕ ਪਾਰਟੀ ਦਾ ਪ੍ਰਧਾਨ ਰਹਿ ਚੁੱਕਾ, ਸਾਰੀਆਂ ਵੱਡੀਆਂ ਪੋਸਟਾਂ ਲੈ ਲਈਆਂ। ਉਹਨਾਂ ਨੇ ਸ਼ਾਇਦ ਉਹਨਾਂ ਨੇ ਕਿਹਾ ਕੋਈ ਗੱਲ ਨਹੀਂ, ਫਿਰ ਤੁਹਾਡੇ ਲਈ ਕੋਈ ਹੋਰ ਜਗ੍ਹਾ ਲੱਭਦੇ ਹਾਂ। ਇਹ ਗੱਲ ਹੋਈਆਂ ਮੇਰੀਆਂ ਸ਼ਾਇਦ ਉਹਨਾਂ ਨੇ ਫਿਰ ਮੈਨੂੰ ਵੀ ਨਹੀਂ ਸੀ ਪਤਾ, ਜਿਹੜੀ ਐਡਵਾਈਜ਼ਰੀ ਕੌਂਸਲ 'ਚ ਮੇਰਾ ਨਾਮ ਭੇਜਿਆ ਉਹਨਾਂ ਨੇ।
ਚੇਅਰਮੈਨ ਬਣਾਇਆ।
ਚੇਅਰਮੈਨ ਤਾਂ ਮੈਨੂੰ ਨਹੀਂ ਪਤਾ ਸੀ, ਮੈਨੂੰ ਹਾਲੇ ਵੀ ਨਹੀਂ ਪਤਾ ਕਿ ਕਿਹਨੇ ਭੇਜਿਆ ਕਿਹਨੇ ਨਹੀਂ, BJP ਨੇ ਭੇਜਿਆ। ਪਰ ਇਹ ਪੱਕਾ ਹੈ ਕਿ ਐਡਵਾਈਜ਼ਰੀ ਕੌਂਸਲ ਜਦੋਂ ਬਣਨ ਲੱਗੀ ਸੀ, ਮੈਨੂੰ ਸੰਜੇ ਟੰਡਨ ਜੀ ਦਾ ਫੋਨ ਆਇਆ ਬੰਗਲੌਰ ਤੋਂ ਕਿ ਜੀ ਬਾਇਓਡਾਟਾ ਬਣਾ ਕੇ ਮੈਨੂੰ ਭੇਜੋ ਤੇ ਕੱਲ੍ਹ ਕਿਉਂਕਿ ਸ਼ਾਇਦ ਐਡਵਾਈਜ਼ਰੀ ਕੌਂਸਲ ਦੀ ਲਿਸਟ ਨਿਕਲਣੀ।